ਪ੍ਰਧਾਨ ਦਾ ਕੋਈ ਮੁੰਡਾ ਆ, ਕਹਿੰਦੇ ਉਹ ਕਹਿੰਦਾ ਵੀ ਸ਼ਰਾਬੀ ਆ ਜੀ, ਉਹਦੇ ਕਿਡਨੀਆਂ ਫੇਲ ਆ। ਚਲੋ ਇਹ ਗੱਲ ਮੰਨ ਲੈਂਦੇ ਮੈਡੀਕਲੀ ਹੋਊਗੀ, ਲੇਕਿਨ ਉਹਨੂੰ ਇੰਨਾ ਪਤਾ, ਉੱਪਰੋਂ ਖੜ ਕੇ ਚੈਲੰਜ ਕਰ ਰਿਹਾ ਸਾਰੀ ਸੰਗਤ ਨੂੰ, ਪੂਰੀ ਸਿੱਖ ਸੰਗਤ ਨੂੰ ਕਰ ਰਿਹਾ ਚੈਲੰਜ ਕਿ ਮੈਂ ਕੀਤਾ, ਜੋ ਤੁਹਾਡੇ ਕੋਲ ਹੁੰਦਾ ਕਰ ਲਓ। ਇਹ ਤਾਂ ਇਹਨਾਂ ਨੂੰ ਹੁਣ ਇਹ ਸੋਚਣਾ ਚਾਹੀਦਾ ਕਿ ਗੁਰੂ ਘਰ ਆਪਣੇ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਆ, ਲੇਕਿਨ ਜੇ ਸਾਂਭ ਸੰਭਾਲ ਨਹੀਂ ਹੈਗੀ ਤਾਂ ਮੇਰੇ ਹਿਸਾਬ ਨਾਲ ਇਸ ਤੋਂ ਘਿਨਾਉਣੀ ਹਰਕਤ ਜਾਂ ਘਿਨਾਉਣੀ ਗੱਲ ਨਹੀਂ ਹੋ ਸਕਦੀ। ਔਰ ਕਮੇਟੀਆਂ ਲਈ ਲੜਾਈਆਂ ਤਾਂ ਹੋ ਰਹੀਆਂ ਇਹਨਾਂ ਦੀਆਂ ਕਿ ਕਿਹਨੇ ਬਣਨਾ ਪ੍ਰਧਾਨ। ਤੁਸੀਂ ਹੁਣ ਖੁਦ ਵੀ ਦੇਖਿਆ ਅੰਦਰ ਬਾਲੇ ਪਏ ਹੋਏ ਆ, ਸ਼ਰਮ ਵਾਲੀ ਗੱਲ ਨਹੀਂ ਜੀ। ਹਾਂਜੀ, ਗੁਰੂ ਘਰ ਚਾਰ ਪੰਜ ਜ਼ਰੂਰ ਹੈ, ਚਾਰ ਹੈ ਜੀ, ਪੰਜ ਗੁਰੂ ਘਰ ਹੈ, ਲੇਕਿਨ ਗ੍ਰੰਥੀ ਇਹਨਾਂ ਕੋਲ ਹੈ ਨਹੀਂ। ਬੜੀ ਸ਼ਰਮ ਵਾਲੀ ਗੱਲ।
ਹਾਂਜੀ ਹਾਂਜੀ ਬਿਲਕੁਲ, ਇਹ ਇਹ ਬੜੀ ਵੱਡਾ ਲੈਪਸ ਆ ਕਮੇਟੀ ਦੇ ਪਾਰਟ ਦੇ ਉੱਤੇ ਵੀ ਜਿਹੜੀ ਆ ਉਹ ਇਹਨਾਂ ਦੇ ਕੈਮਰੇ ਜਿਹੜੇ ਆ ਉਹ ਉਹਨਾਂ ਨੂੰ ਠੀਕ ਕਿਉਂ ਨਹੀਂ ਕਰਵਾਇਆ, ਔਰ ਇਹ ਜਿਹੜੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਸੀਗੀ, ਇਹ ਜਿਹੜੀ ਟਸਲ ਸੀਗੀ ਇਹ ਘੱਟੋ ਘੱਟ ਪੁਲਿਸ ਦੇ ਧਿਆਨ ਚ ਆਉਣੀ ਚਾਹੀਦੀ ਸੀ। ਅਸੀਂ ਇਹਦਾ ਕੋਈ ਹੱਲ ਕਰ ਦਿੱਤੇ ਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ, ਉੱਥੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਾਲ ਮੇਰੇ ਵੱਡੇ ਭਾਈ ਸਾਹਿਬ ਰਵਿੰਦਰ ਜੀ, ਸਾਰੇ ਸਿੱਖ ਸੰਗਤ, ਅੱਜ ਅਸੀਂ ਇਕੱਠੇ ਹੋਏ ਹਾਂ ਪਿੰਡ ਮਾਹਲਾ, ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਆ। ਸਾਨੂੰ ਇਹ ਖਬਰ ਮਿਲੀ ਸੀਗੀ ਲਗਭਗ ਸਵਾ ਛੇ, ਸਾਢੇ ਛੇ ਵਜੇ ਦੇ ਕਰੀਬ ਕਿ ਮਹਾਰਾਜ ਦੀ ਕੋਈ ਬੇਅਦਬੀ ਕਰ ਗਿਆ ਇੱਥੇ। ਤੋ ਮੈਂ ਭਾਈ ਸਾਹਿਬ ਨਾਲ ਵੀ ਫੋਨ ਤੇ ਰਾਬਤਾ ਕੰਮ ਕੀਤਾ, ਹੋਰ ਸਿੱਖ ਜਥੇਬੰਦੀਆਂ ਨੇ ਵੀ ਕੀਤਾ, ਮੇਰੇ ਤੋਂ ਪਹਿਲਾਂ ਵੀ ਲੇਕਿਨ ਕਾਫੀ ਬੰਦੇ ਆ ਚੁੱਕੇ ਸੀ। ਇਹ ਕਿ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ ਇਹ, ਲੇਕਿਨ ਮੈਂ ਪ੍ਰਸ਼ਾਸਨ ਤੇ ਵੀ ਇਹਦੇ ਤੇ ਸਵਾਲ ਚੁੱਕੇ ਜਾ ਰਹੇ ਆ। ਕਿਉਂ? ਕਿਉਂਕਿ ਇਹ ਘਟਨਾਵਾਂ ਜਿਹੜੀਆਂ ਬਾਰ-ਬਾਰ ਹੋ ਰਹੀਆਂ, ਉਹ ਟਾਰਗੇਟ ਕਰਕੇ ਟਾਰਗੇਟ ਕਰਕੇ ਕਿ ਜਿਹੜਾ ਭਾਈਚਾਰਾ ਬਣਿਆ ਆ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਆ ਲੋਕ ਸ਼ਰਾਰਤੀ ਅਨਸਰ। ਇੱਥੇ ਵੀ ਜਿਹੜੀ ਅਸੀਂ ਆ ਕੇ ਜੋ ਸਾਨੂੰ ਪਹਿਲੀ ਇਨਫੋਰਮੇਸ਼ਨ ਇਹ ਮਿਲੀ ਆ, ਜੋ ਅਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਇਨਵੈਸਟੀਗੇਸ਼ਨ ਕੀਤੀ, ਜੋ ਪੁਲਿਸ ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰ ਰਿਹਾ, ਡੀਐਸਪੀ ਸਾਹਿਬ ਆਏ ਹੋਏ ਆ, ਇਹਦੇ ਵਿੱਚ ਵੀ ਇੱਕ ਜਦੋਂ ਅਸੀਂ ਵੀਡੀਓ ਦੇਖੀ ਹੈ ਕਿ ਚੌਦਾਂ ਸਾਲ ਦਾ ਬੱਚਾ ਹੈ, ਇੱਕ ਕੋਈ ਮੁੰਡਾ ਹੋਰ ਹੈ, ਕੋਈ ਵੱਡਾ ਵੱਡੀ ਉਮਰ ਦਾ ਹੈ, ਇੱਕ ਕੋਈ ਬੀਬੀ ਗਈ ਹੈ, ਤਿੰਨ ਚਾਰ ਬੰਦੇ ਅੰਦਰ ਗਏ ਆ। ਲੇਕਿਨ ਜਿਹੜੀ ਸ਼ੱਕ ਦੀ ਸੂਈ ਆ ਉਹ ਤਾਂ ਹੁਣ ਪ੍ਰਸ਼ਾਸਨ ਦੱਸੇਗਾ ਕਿ ਸ਼ੱਕ ਦੀ ਸੂਈ ਇਹ ਕਰ ਰਿਹਾ ਕਿ ਛੋਟੇ ਬੱਚੇ ਤੇ, ਉਹ ਵੀ ਕਹਿ ਰਿਹਾ ਕਿ ਮੰਦ ਬੁੱਧੀ ਹੈ ਜੀ ਕੋਈ। ਫਿਰ ਇੱਕ ਰਵਿੰਦਰ ਜੀ, ਇੱਥੇ ਇੱਕ ਬਿਲਕੁਲ ਘਰ ਨਾਲ ਹੈ ਜਿਹੜਾ ਕਿ ਪ੍ਰਧਾਨ ਦਾ ਘਰ ਆ, ਪ੍ਰਧਾਨ ਦਾ ਕੋਈ ਮੁੰਡਾ ਆ, ਕਹਿੰਦੇ ਉਹ ਕਹਿੰਦਾ ਵੀ ਸ਼ਰਾਬੀ ਆ ਜੀ, ਉਹਦੇ ਕਿਡਨੀਆਂ ਫੇਲ ਆ। ਚਲੋ ਇਹ ਗੱਲ ਮੰਨ ਲੈਂਦੇ ਮੈਡੀਕਲੀ ਹੋਊਗੀ, ਲੇਕਿਨ ਉਹਨੂੰ ਇੰਨਾ ਪਤਾ, ਉੱਪਰੋਂ ਖੜ ਕੇ ਚੈਲੰਜ ਕਰ ਰਿਹਾ ਸਾਰੀ ਸੰਗਤ ਨੂੰ, ਪੂਰੀ ਸਿੱਖ ਸੰਗਤ ਨੂੰ ਕਰ ਰਿਹਾ ਚੈਲੰਜ ਕਿ ਮੈਂ ਕੀਤਾ, ਜੋ ਤੁਹਾਡੇ ਕੋਲ ਹੁੰਦਾ ਕਰ ਲਓ। ਕਿੰਨੀ ਮਾੜੀ ਗੱਲ ਹੈ ਪ੍ਰਸ਼ਾਸਨ ਦੇ ਹੁੰਦੇ ਹੋਏ। ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਕਿ ਉਹਨੂੰ ਹੁਣ ਅਰੈਸਟ ਪਾਉਗੇ, ਲੇਕਿਨ ਉਹਨੇ ਅੰਦਰੋਂ ਦਰਵਾਜ਼ਾ ਨਹੀਂ ਖੁੱਲ੍ਹਿਆ। ਅਸੀਂ ਉਹਨੂੰ ਵੈਸੇ ਚਲੋ ਮਹਾਰਾਜ ਭਲੇ ਕਿਰਪਾ ਕਰਨਗੇ ਕੋਈ ਨਾ ਕੋਈ। ਤੇ ਇਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ, ਇਹ ਹੋਣੀ ਨਹੀਂ ਚਾਹੀਦੀ ਸੀ। ਜਿਹੜਾ ਵੀ ਇਹ ਦੋਸ਼ੀ ਆ, ਅੱਜ ਇਹ ਸਾਰੀਆਂ ਸਿੱਖ ਸੰਗਤਾਂ ਇੱਥੇ ਬੈਠੀਆਂ, ਅਸੀਂ ਉਦੋਂ ਤੱਕ ਨਹੀਂ ਜਾਣਾ ਜਦੋਂ ਤੱਕ ਦੋਸ਼ੀ ਪੁਲਿਸ ਉਹਨੂੰ ਦੋਸ਼ੀ ਨੂੰ ਨਾਮਜ਼ਦ ਨਹੀਂ ਕਰ ਲੈਂਦੀ ਤੇ ਉਹਨੂੰ ਐਫ ਆਈ ਆਰ ਦੇ ਵਿੱਚ ਦਰਜ ਨਹੀਂ ਕਰ ਲੈਂਦੀ, ਤੇ ਜੋ ਬਣਦੀ ਕਾਨੂੰਨੀ ਕਾਰਵਾਈ ਆ, ਜੋ ਪਰ ਕਿਉਂਕਿ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਆ, ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ, ਅਸੀਂ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਕਿ ਭਾਈ ਸਾਹਿਬ? ਬਿਲਕੁਲ ਜੀ, ਬਿਲਕੁਲ। ਜੋ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਇਹ ਤੇ ਕਰੇਗਾ, ਲੇਕਿਨ ਅਸੀਂ ਉਹਨਾਂ ਤੇ ਦਬਾਅ ਪਾਉਣਾ ਕਿ ਅੱਜ ਕਾਨੂੰਨੀ ਕਾਰਵਾਈ ਅੱਜ ਤੋਂ ਅੱਜ ਹੀ ਹੋਵੇ। ਤੇ ਇੱਦਾਂ ਦੀਆਂ ਘਟਨਾਵਾਂ ਕਿ ਇੰਨੀਆਂ ਸਖਤ ਸਜ਼ਾਵਾਂ ਹੋਣ, ਇਹਦੇ ਵਿੱਚ ਸਖਤ ਸਜ਼ਾਵਾਂ। ਡੀਐਸਪੀ ਸਾਹਿਬ ਸੁਣ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਇੱਦਾਂ ਦੀਆਂ ਕੋਈ ਸਖਤ ਧਾਰਾਵਾਂ ਲਾਓ ਜਿਹੜੀਆਂ ਕਿ ਹੁਣ ਮੇਰਾ ਖਿਆਲ ਭਗਵੰਤ ਮਾਨ ਨੇ ਕੋਈ ਅਮੈਂਡਮੈਂਟ ਕਰਕੇ ਕਾਨੂੰਨ ਦੇ ਵਿੱਚ ਸੋਧ ਕੀਤੀ ਹੈ, ਸਖਤ ਧਾਰਾਵਾਂ ਲਾਓ ਤਾਂ ਕਿ ਜਿਹੜੇ ਆਉਣ ਵਾਲੇ ਹੋਰ ਲੋਕ ਆ, ਜਿਹੜੇ ਕੋਈ ਸੋਚਣ ਵੀ ਅਸੀਂ ਕਰਨਾ ਆ, ਉਹਨਾਂ ਤੇ ਪਹਿਲੇ ਨੱਥ ਪੈ ਸਕੇ ਕਿ ਇੱਦਾਂ ਦਾ ਅਸੀਂ ਕੰਮ ਨਹੀਂ ਕਰ ਸਕਦੇ।
ਬਾਬਾ, ਸੀਸੀਟੀਵੀ ਕਿੱਥੇ ਦੇ ਸਾਹਮਣੇ ਆਈ ਹੈਗੀ? ਤੁਸੀਂ ਕਹਿੰਦੇ ਸੀਸੀਟੀਵੀ ਦੇ ਵਿੱਚ ਕੁਛ ਆਏ ਹੈਗੇ।
ਦੇਖੋ ਜੀ, ਜਿਹੜੀ ਸੀਸੀਟੀਵੀ ਆ, ਜਿਹੜੀ ਕਿ ਅਕਾਲ ਤਖਤ ਤੋਂ ਇੱਕ ਨੋਟਿਸ ਹੋਇਆ ਹੋਇਆ ਕਿ ਸੀਸੀਟੀਵੀ ਹਰ ਗੁਰਦੁਆਰੇ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ, ਲੇਕਿਨ ਇਸ ਗੁਰੂ ਘਰ 'ਚ ਸੀਸੀਟੀਵੀ ਤਾਂ ਲੱਗੇ ਆ ਲੇਕਿਨ ਉਹ ਚੱਲਦੇ ਨਹੀਂ ਜੀ। ਇਹ ਵੀ ਇੱਕ ਹੁਣ ਜਾਂਚ ਦਾ ਵਿਸ਼ਾ ਆ ਕਿ ਕਿ ਜਾਣ ਕੇ ਤਾਂ ਨਹੀਂ ਬੰਦ ਕਰ ਦਿੱਤੇ। ਫਿਰ ਇੱਕ ਆ ਨਾਲ ਇੱਕ ਘਰ ਆ ਪਿੱਛੇ ਪਿੱਛੇ ਇੱਥੇ ਗੁਆਂਢੀਆਂ ਦਾ, ਉੱਥੋਂ ਅਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਦੇਖਿਆ, ਜੋ ਗੁਰੂ ਘਰ ਦਾ ਦਰਬਾਰ ਦਾ ਗੇਟ ਮੇਨ ਆ ਰਿਹਾ, ਉਹਦੇ ਵਿੱਚ ਜੇ ਇਸ ਟਾਈਮ ਤੇ ਕਹਿ ਰਹੇ ਆ ਕਿ ਬੇਅਦਬੀ ਹੋਈ ਆ, ਉਹ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਉਹਦੇ ਵਿੱਚ ਇੱਕ ਲੜਕਾ ਵੀ ਗਿਆ ਰਿਹਾ ਅੰਦਰ, ਇੱਕ ਕੋਈ ਬੀਬੀ ਗਈ ਅੰਦਰ, ਤੇ ਇੱਕ ਹੋਰ ਕੋਈ ਜੈਂਟਲਮੈਨ ਆ ਤੀਹ ਪੱਚੀ ਪੈਂਤੀ ਸਾਲ ਦਾ, ਮੋਨੂ ਕੀ ਨਾਂ ਪਤਾ ਨਹੀਂ ਕੀ ਲੈ ਰਿਹਾ ਉਹਦਾ ਹੈ, ਮਾਨ, ਕੋਈ ਮਾਨ ਨਾਂ ਲੈ ਰਹੇ ਆ। ਹੁਣ ਉਹ ਸ਼ੱਕ ਦੇ ਧਾਰੇ 'ਚ ਤਾਂ ਦੋਨੇ ਹੀ ਆ। ਔਰ ਇੱਕ ਵੱਡੀ ਗੱਲ ਮੈਂ ਤੁਹਾਡੀ ਮੀਡੀਆ ਨੇ ਦੱਸਣਾ ਚਾਹੁੰਦਾ, ਇੱਥੇ ਦੋ ਧਿਰਾਂ ਦੀ ਆਪਸ ਵਿੱਚ ਰੰਜਿਸ਼ਬਾਜੀ ਆ। ਉਹ ਕਿੰਨੇ ਬੇਸ਼ਰਮ ਲੋਕ ਹੋ ਗਏ ਆ ਵੀ ਰੰਜਿਸ਼ਬਾਜੀ ਕਰਕੇ ਮਹਾਰਾਜ ਤੱਕ ਪਹੁੰਚ ਗਏ, ਵੀ ਆਪਣੀਆਂ ਰੰਜਿਸ਼ਾਂ ਸੈੱਟ ਕਰਨ ਲਈ ਤੁਸੀਂ ਮਹਾਰਾਜ ਦੇ ਅੰਗਾਂ ਤੇ ਬੇਅਦਬੀ ਕਰੋਗੇ।
ਹਾਂ, ਕੁਝ ਦਿਨ ਪਹਿਲਾਂ ਹੋਈ ਹੈ ਇੱਥੇ ਲੜਾਈ ਦੱਸ ਰਿਹਾ।
ਹਾਂ, ਉਹ ਲੜਾਈ ਦਾ ਇੱਕ ਉਹ ਵੀ ਇੱਕ ਐਂਗਲ ਹੋ ਸਕਦਾ। ਮੈਂ ਕਹਿ ਸਕਦਾ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕਰੇਗੀ ਕਿ ਇਹ ਕਿਉਂ ਇਹ ਗੱਲਾਂ ਹੋ ਰਹੀਆਂ, ਇਹ ਹੋਣੀਆਂ ਨਹੀਂ ਚਾਹੀਦੀਆਂ ਤੇ ਇਹਦੇ ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ
ਬਾਬਾ ਜੀ ਕਹਿੰਦੇ ਸਭ ਤੋਂ ਪੁਰਾਣਾ ਗੁਰੂ ਘਰ ਹੈ ਇਹ, ਪਰ ਤੁਸੀਂ ਅੰਦਰ ਹਾਲਾਤ ਵੀ ਦੇਖੇ ਹੈਗੇ ਆ, ਕਿਹੋ ਜਿਹੇ ਹਾਲਾਤ ਹੈਗੇ ਆ ਕਮਰੇ ਦੇ, ਕਿਹੋ ਜਿਹੇ ਹਾਲਾਤ ਸੀਗੇ, ਜਾਂ ਇਹਦੀ ਕੋਈ ਕਮੇਟੀ ਕਹਿੰਦੇ ਨਹੀਂ ਬਣਾਈ ਹੋਈ ਹੈਗੀ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ ਇੱਥੇ ਫਿਰ?
ਜੀ। ਇਹਦੇ ਵਿੱਚ ਜਿਹੜੀ ਹੁਣ ਕਮੇਟੀਆਂ ਲਈ ਲੜਾਈਆਂ ਤਾਂ ਹੋ ਰਹੀਆਂ ਇਹਨਾਂ ਦੀਆਂ ਕਿ ਕਿਹਨੇ ਬਣਨਾ ਪ੍ਰਧਾਨ। ਤੁਸੀਂ ਹੁਣ ਖੁਦ ਵੀ ਦੇਖਿਆ ਅੰਦਰ ਬਾਲੇ ਪਏ ਹੋਏ ਆ, ਸ਼ਰਮ ਵਾਲੀ ਗੱਲ ਨਹੀਂ ਜੀ। ਸਾਡੇ ਘਰਾਂ ਦੇ ਬਾਲੇ ਪਏ ਆ, ਅਸੀਂ ਵਧੀਆ ਵਧੀਆ ਲੈਂਟਰ ਪਾ ਰਹੇ ਹਾਂ, ਪਾ ਰਹੇ ਨੇ ਜੀ। ਤੇ ਮਹਾਰਾਜ ਦਾ ਜਿੱਥੇ ਮਹਾਰਾਜ ਦੀ ਸਵਾਰੀ ਆ, ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਤੁਸੀਂ ਬਾਲੇ ਪਾਏ ਹੋ ਆ। ਔਰ ਵਿੱਚੋਂ ਮੈਨੂੰ ਇਹ ਵੀ ਕਹਿ ਰਿਹਾ ਕਿ ਮੀਂਹ ਦੀਆਂ ਕਿਣੀਆਂ ਕੁਣੀਆਂ ਵੀ ਆ ਕੇ ਕੋਈ ਪਾਣੀ ਪੂਣੀ ਵੀ ਡਿੱਗਦਾ। ਇਹ ਤਾਂ ਇਹਨਾਂ ਨੂੰ ਹੁਣ ਇਹ ਸੋਚਣਾ ਚਾਹੀਦਾ ਕਿ ਗੁਰੂ ਘਰ ਆਪਣੇ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਆ, ਲੇਕਿਨ ਜੇ ਸਾਂਭ ਸੰਭਾਲ ਨਹੀਂ ਹੈਗੀ ਤਾਂ ਮੇਰੇ ਹਿਸਾਬ ਨਾਲ ਇਸ ਤੋਂ ਘਿਨਾਉਣੀ ਹਰਕਤ ਜਾਂ ਘਿਨਾਉਣੀ ਗੱਲ ਨਹੀਂ ਹੋ ਸਕਦੀ।
ਬਾਬਾ, ਸੀਸੀਟੀਵੀ ਜਿਹੜੇ ਨਹੀਂ ਚੱਲਦੇ ਹੈਗੇ, ਕੌਣ ਜ਼ਿੰਮੇਵਾਰੀ ਕੌਣ ਲੈਂਦਾ ਪਿਆ ਹੈਗਾ ਇੱਥੇ ਫਿਰ? ਹੁਣ ਤਾਂ ਕਹਿੰਦੇ ਪ੍ਰਧਾਨ ਕੋਈ ਮੰਨਦਾ ਨਹੀਂ ਹੈਗਾ, ਕਮੇਟੀ ਹੈਗੀ ਹੈ ਨਹੀਂ ਹੈਗੀ।
ਦੇਖੋ ਜੀ, ਉਹਦੇ ਵਿੱਚ ਗੱਲ ਇੱਦਾਂ ਆ ਵੀ ਪ੍ਰਧਾਨਗੀ ਤੋਂ ਲੈਣੀ ਤਾਂ ਸਾਰੇ ਚਾਹੁੰਦੇ, ਹੁਣ ਸਾਰੇ ਇਸ ਟਾਈਮ ਮੁੱਕਰ ਰਹੇ ਹੋ ਕਿ ਪ੍ਰਧਾਨ ਕਹਿ ਰਹੇ ਮੈਂ ਪਹਿਲਾਂ ਪ੍ਰਧਾਨ ਸੀ ਸੋਲਾਂ ਤਰੀਕ ਤੋਂ। ਇਹ ਸੋਲਾਂ ਤੋਂ ਲੈ ਕੇ ਵੀਹ ਤੱਕ ਦੇ ਚਾਰ ਪੰਜ ਦਿਨ ਦੇ ਵਿੱਚ ਵੀ ਕੁਝ ਗੱਲ ਇਹਨਾਂ ਦੀ ਹੋਈ ਆਪਸ ਵਿੱਚ ਹੀ, ਕੋਈ ਲੜਾਈ ਝਗੜਾ ਕੀ ਹੋਇਆ ਤੇ ਜਿਹਦੇ ਨਾਲ ਕਿ ਉਹਨਾਂ ਦੇ ਆਪਸ ਵਿੱਚ ਹੀ ਰੰਜਿਸ਼ ਹੀ ਮੈਨੂੰ ਲੱਗ ਰਹੀ ਹੈ ਜਿਹਦੇ ਵਿੱਚ ਕੋਈ ਪ੍ਰਧਾਨਗੀ ਦੀ ਚੱਕਰ ਹੈ।
ਪ- ਪੱਕਾ ਕਹਿੰਦੇ ਕੋਈ ਗ੍ਰੰਥੀ ਸਿੰਘ ਵੀ ਨਹੀਂ ਹੈਗਾ ਜੀ ਇੱਥੇ?
ਨਹੀਂ, ਗ੍ਰੰਥੀ ਸਿੰਘ ਨਹੀਂ, ਸਾਡੇ ਭਾਈ ਸਾਹਿਬ ਤੁਸੀਂ ਪਾਠ ਕਰਦੇ ਹੋ?
ਨਹੀਂ ਜੀ, ਉਹ ਪ੍ਰਦੀਪ ਆ ਜੀ, ਉਹ ਇੱਥੇ ਹੀ ਹੋਣਾ ਜੀ।
ਉਹ ਚਲੋ ਉਹ ਗ- ਗ੍ਰੰਥੀ ਸਿੰਘ ਤਾਂ ਜ਼ਰੂਰ ਹੋਣਾ ਚਾਹੀਦਾ, ਲੇਕਿਨ ਇਹ ਕਹਿੰਦੇ ਇਸੇ ਗੁਰੂ ਘਰ 'ਚ ਨਹੀਂ, ਦੂਸਰੇ ਗੁਰੂ ਘਰ ਉੱਥੇ ਵੀ ਹੈ ਨਹੀਂ।
ਅੱਛਾ ਜੀ।
ਹਾਂਜੀ, ਗੁਰੂ ਘਰ ਚਾਰ ਪੰਜ ਜ਼ਰੂਰ ਹੈ, ਚਾਰ ਹੈ ਜੀ, ਪੰਜ ਗੁਰੂ ਘਰ ਹੈ, ਲੇਕਿਨ ਗ੍ਰੰਥੀ ਇਹਨਾਂ ਕੋਲ ਹੈ ਨਹੀਂ।
ਪੰਜ ਆ ਜੀ।
ਬੜੀ ਸ਼ਰਮ ਵਾਲੀ ਗੱਲ ਹੈ ਮੇਰੇ ਹਿਸਾਬ ਨਾਲ।
ਹੂੰ। ਹੁਣ ਕਿਹਦੇ ਬਿਆਨਾਂ ਦੇ ਐਫ ਆਈ ਆਰ ਕਿਹਦੇ ਬਿਆਨਾਂ ਦੇ ਦਰਜ ਹੋ ਰਹੀ ਹੈ ਜੀ?
ਬਿਆਨਾਂ ਤੇ ਇੱਕ ਮਾਤਾ ਜੀ ਆ ਜਿਹੜੇ ਬਿਆਨ ਦਰਜ ਕਰਵਾ ਰਹੇ ਆ, ਬਾਕੀ ਜਿਹੜੇ ਵੀ ਜਿੰਨੇ ਵੀ ਇਹਨਾਂ ਨੂੰ ਸਸਪੈਕਟ ਆ ਉਹਨਾਂ ਸਾਰਿਆਂ ਦੇ ਬਿਆਨ ਲਏ ਆ, ਚਾਰ ਪੰਜ ਬੰਦੇ ਹੈਗੇ ਆ।
ਹੂੰ।
ਉਹਦੇ ਬਿਆਨਾਂ ਦੇ ਆਧਾਰ ਤੇ ਦੋ ਇਹਨਾਂ ਨੇ ਮੇਰੇ ਖਿਆਲ ਅ, ਜਿੱਥੇ ਤੱਕ ਜੋ ਮੈਨੂੰ ਇਨਫੋਰਮੇਸ਼ਨ ਮਿਲੀ ਆ ਕਿ ਦੋ ਬੰਦੇ ਇਹਨਾਂ ਨੇ ਅਰੈਸਟ ਵੀ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਆ। ਉਹ ਬਾਕੀ ਇਨਵੈਸਟ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਪੁਲਿਸ ਕਿਸ ਤਰ੍ਹਾਂ ਉਹਨੂੰ ਇਨਵੈਸਟੀਗੇਸ਼ਨ ਕਰ ਰਹੀ ਹੈ।
ਹੂੰ। ਅ, ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਜੀ ਇੱਥੇ ਪਏ ਸੀਗੇ ਸਰੂਪ?
ਇੱਥੇ ਅ, ਪਹਿਲਾਂ ਕਾਫੀ ਟਾਈਮ ਪਹਿਲਾਂ ਤਿੰਨ ਹੁੰਦੇ ਸੀ ਕਹਿੰਦੇ ਜੀ, ਹੁਣ ਇਸ ਟਾਈਮ ਦੋ ਬਿਰਾਜਮਾਨ ਹੈ ਜੀ। ਇੱਕ ਪ੍ਰਕਾਸ਼ ਕੀਤਾ ਜੀ, ਇੱਕ ਸੁੱਖ ਆਸਣ ਦੇ ਵਿੱਚ ਇਹਨਾਂ ਕੋ ਅ, ਹੁੰਦਾ
ਹੂੰ। ਤੇ ਜਿਹੜੇ ਹੁਣ ਅ, ਹੋਈ ਹੈ ਜੀ ਬੇਅਦਬੀ ਹੋਈ ਹੈ, ਖੰਡਿਤ ਕੀਤੇ ਗਏ ਜੀ, ਉਹਨਾਂ ਦਾ ਹੁਣ ਕੀ ਅੱਗੇ ਕੀ ਹੈ ਜੀ?
ਜੀ। ਉਹਨਾਂ ਦਾ ਸਾਰਾ ਪੰਥ ਇਕੱਠਾ ਹੋਇਆ ਜੀ, ਜਿੱਦਾਂ ਅਸੀਂ ਵਿਚਾਰ ਵਟਾਂਦਰਾ ਕਰਕੇ ਜੋ ਵੀ ਹੈ ਕਿ ਇੱਥੇ ਅ, ਜੋ ਵੀ ਅਗਲੀ ਰਣਨੀਤੀ ਅਸੀਂ ਬਹਿ ਕੇ ਅ, ਕਰਾਂਗੇ ਜੀ।
ਹਾਂਜੀ, ਇਹ ਅ, ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਇਹਦੇ ਸੰਬੰਧ ਵਿੱਚ ਅਸੀਂ ਬੜੀ ਅ, ਅ, ਪਹੁੰਚ ਕੇ ਜਿਹੜੀ ਇਸ ਵੀ ਮੌਕੇ ਤੇ ਬਹੁਤ ਜਲਦੀ ਪਹੁੰਚ ਗਏ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ। ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ ਉੱਤੇ ਖਰਾਬ ਸੀਗੇ, ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ ਉਹ ਤੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜ- ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ ਤੱਕ ਕਲੀਅਰ ਕਰ ਦਾਂਗੇ।
ਕਿੰਨੇ ਬੰਦੇ ਆਏ ਜੀ?
ਉਹਦੇ ਵਿੱਚ ਅ, ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਅਦਬੀ ਕਰ ਰਿਹਾ, ਜਿਸ ਬੰਦੇ ਨੇ ਜਿਹੜੇ ਮਹਾਰਾਜ ਜੀ ਦੇ ਅੰਗ ਜਿਹੜੇ ਉਹ ਪਾੜੇ ਆ, ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਆ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰ ਲਵਾਂਗੇ।
ਕੋਈ ਬੱਚੇ ਦੀ ਵੀ ਗੱਲ ਆ ਰਹੀ ਹੈ, ਬੱਚੇ ਮਾਈਨਰ ਹੈ ਕੋਈ?
ਉਹ ਦੇਖਦੇ ਆ ਜੀ, ਅਜੇ ਤੱਕ ਅ, ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਵਾ, ਉਹ ਥੋੜਾ ਟਾਈਮ ਲੱਗੇਗਾ ਕਲੀਅਰ ਕਰਨ।
ਅਰੈਸਟ ਕੀਤਾ, ਅਰੈਸਟ ਪਾਈ ਕਿਸੇ ਦੀ?
ਨਹੀਂ, ਅਜੇ ਤੇ ਅਸੀਂ ਫਿਲਹਾਲ ਪੁੱਛਗਿੱਛ ਵਾਸਤੇ ਬੰਦੇ ਆਪਣੀ ਕਸਟਡੀ 'ਚ ਕਈ ਲਏ ਆ, ਉਹਦੇ ਕੋਲ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਸਾਹਮਣੇ ਆ ਜਾਏਗੀ ਥੋੜ੍ਹੇ ਟਾਈਮ।
ਸਰ, ਐਫ I R ਵਗੈਰਾ ਲਾਂਚ ਕਿਹਦੇ ਬੈਨਰ
ਹਾਂ, ਫਿਰ ਲਾਂਚ ਕਰਤੀ ਮੈਂ ਕਰ ਦੂੰ। ਅਹ ਜਿਹੜੀ ਹੈਗੀ ਆ ਉਹ ਅਹ ਜਿਹੜੀ ਕਮੇਟੀ, ਦੋ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇੱਥੇ ਜਿਹੜੀਆਂ, ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ ਸਿੰਘ ਰਾਣੇ ਵਾਲੀ, ਇੱਕ ਦੂਜੀ ਜਿਹੜੇ ਹੁਣ ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਗੁਰਦੁਆਰਾ ਸਾਹਿਬ ਦਾ, ਤੇ ਉਹ ਦੋਵੇਂ ਜਿਹੜੀ ਹੁਣ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਵੀ ਸੀਗੀ, ਜਿਹਦੇ ਕਰਕੇ ਦੋਸ਼ੀ ਨੇ ਇਸ ਗੱਲ ਦਾ ਫਾਇਦਾ ਲਿਆ ਬੇਅਦਬੀ ਕਰਨ ਦੇ ਲਈ, ਤੇ ਉਹਨਾਂ ਦੀ ਹੀ ਜਿਹੜੀ ਸਟੇਟਮੈਂਟ ਦੇ ਉੱਤੇ ਜਿਹੜੀ ਇਹ ਮੁਕੱਦਮਾ ਜਿਹੜਾ ਨਾ। ਹਾਂਜੀ ਹਾਂਜੀ ਬਿਲਕੁਲ, ਇਹ ਇਹ ਬੜੀ ਵੱਡਾ ਲੈਪਸ ਆ ਮ- ਕਮੇਟੀ ਦੇ ਪਾਰਟ ਦੇ ਉੱਤੇ ਵੀ ਜਿਹੜੀ ਆ ਉਹ ਇਹਨਾਂ ਦੇ ਕੈਮਰੇ ਜਿਹੜੇ ਆ ਉਹ ਉਹਨਾਂ ਨੂੰ ਠੀਕ ਕਿਉਂ ਨਹੀਂ ਕਰਵਾਇਆ, ਔਰ ਇਹ ਜਿਹੜੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਸੀਗੀ, ਇਹ ਜਿਹੜੀ ਟਸਲ ਸੀਗੀ ਇਹ ਘੱਟੋ ਘੱਟ ਪੁਲਿਸ ਦੇ ਧਿਆਨ ਚ ਆਉਣੀ ਚਾਹੀਦੀ ਸੀ, ਅਸੀਂ ਇਹਦਾ ਕੋਈ ਹੱਲ ਕਰਦੇ, ਜਦ ਕਿ ਕਿਸੇ ਨੇ ਸਾਡੇ ਧਿਆਨ ਵਿੱਚ ਗੱਲ ਨਹੀਂ ਲਿਆਂਦੀ।
ਲੜਾਈ ਝਗੜਾ ਵੀ ਹੋਇਆ ਜੀ ਕਹਿੰਦੇ
ਹਾਂ, ਸੋਲਾਂ ਤਰੀਕ ਨੂੰ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਸੀਗਾ, ਥੋੜ੍ਹੀ ਹੱਥੋਂ ਪਾਈ ਵੀ ਹੋਈ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਅਹ, ਜਿਹੜੀ ਪਵਿੱਤਰ ਸਥਾਨ ਦੇ ਉੱਤੇ ਜਿਹੜੀ ਇੱਦਾਂ ਦੀ ਗੱਲ ਹੋਣੀ।
ਦੇਖੋ, ਅ, ਜਿਹੜੀ ਸਾਡੇ ਕੋਲ ਕਲਿੱਪ ਹੈਗਾ ਉਹਦੇ ਤੋਂ ਮਤ- ਤਕਰੀਬਨ ਅਸੀਂ ਅੱਸੀ ਤੋਂ ਨੱਬੇ ਪਰਸੈਂਟ ਕਲੀਅਰ ਆ ਵੀ ਇਹ ਬੰਦੇ ਆ, ਪਰ ਉਹਦੇ ਬੈਕ ਦੇ ਉੱਤੇ ਕੌਣ ਬੰਦਾ ਵਾ ਉਹ ਅਜੇ ਟਾਈਮ ਲੱਗੂਗਾ ਥੋੜਾ। ਹਾਂਜੀ ਹਾਂਜੀ, ਚੱਲ ਰਹੀ ਪੁੱਛਗਿੱਛ ਐਕਚੁਅਲੀ ਲਗਾਤਾਰ। ਅਸੀਂ ਇੱਥੇ ਅ, ਜਿਹੜੇ ਮੌਜੂਦ ਆ, ਸਾਨੂੰ ਥੋੜਾ ਟਾਈਮ ਮਿਲੇਗਾ ਤੇ ਫਿਰ ਅਸੀਂ ਜਿਹੜੀ ਉਹਦੀ ਪ੍ਰੋਪਰ ਪੁੱਛਗਿੱਛ, ਸਾਨੂੰ ਦੋ ਚਾਰ ਪੰਜ ਘੰਟੇ ਚਾਹੀਦੇ ਆ ਤਾਂ ਕਿ ਆਪਾਂ ਰਾਤ ਲਗਾ ਕੇ ਉਹਦੀ ਪੁੱਛਗਿੱਛ ਕਰਕੇ ਆਪਾਂ ਉਹਨੂੰ ਲੌਜੀਕਲ ਕੰਕਲੂਜਨ ਤੇ ਪਹੁੰਚ ਜਾਈਏ।
ਜਿਹੜੇ ਮਾਤਾ।